ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਵਾਈਟ ਕਲਰ ਦੀ ਸਕੀਵੀ ਬਣਾਈ ਹੋਈ ਹੈ ਤੇ ਜਿਹੜਾ ਇਸ ਦੇ ਉੱਪਰ ਡਿਜ਼ਾਈਨ ਪਾਇਆ ਹੋਇਆ ਹੈ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਛੋਟੀ ਡੱਬੀ ਵਾਲਾ ਡਿਜ਼ਾਈਨ ਹੈ ਤੇ ਬਣ ਕੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਵਾਈਟ ਰੰਗ ਦੀ ਸਕੀਵੀ ਉੱਪਰ ਬਹੁਤ ਹੀ ਜੱਚ ਰਿਹਾ ਹੈ ਤੇ ਇਹ ਆਪਾਂ ਬਾਹਾਂ ਵਾਲੀ ਸਕੀਵੀ ਬਣਾਈ ਹੋਈ ਹੈ ਤੇ ਇਸ ਦੀਆਂ ਆਪਾਂ ਬਾਂਹ ਦਾ ਬਾਰਡਰ ਥੋੜ੍ਹਾ ਲੰਬਾ ਰੱਖਿਆ ਹੋਇਆ। ਪਹਿਲਾਂ ਆਪਾਂ ਜਿਹੜੀਆਂ ਸਕੀਵੀਆਂ ਬਣਾਈਆਂ ਸੀ ਉਹ ਬਾਰਡਰ ਛੋਟੇ ਰੱਖੇ ਹੋਏ ਸੀ ਤੇ ਇਹ ਬਾਂਹ ਦੇ ਲੰਬੇ ਬਾਰਡਰ ਬਣਾਏ ਹੋਏ ਨੇ ਤੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰੀ ਆਪਣੀ ਇਹ ਸਕੀਵੀ ਬਣ ਕੇ ਤਿਆਰ ਹੋਈ ਹੈ। ਤੇ ਇਸ ਨੂੰ ਆਪਾਂ ਉਸੇ ਤਰ੍ਹਾਂ ਹੀ ਬਣਾਇਆ ਹੋਇਆ। 11.5 ਇੰਚ ਤੇ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ 12 ਇੰਚ, 12.5 ਇੰਚ ਤੇ ਆਪਾਂ ਗਲੇ ਦੀ ਕਾਟ ਪਾਈ ਹੋਈ। ਹਾਂਜੀ, ਆਪਾਂ ਇਸ ਨਮੂਨੇ ਬਾਰੇ ਦੱਸਦੇ ਹਾਂ, ਨਮੂਨਾ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਉਲਟਾ ਉਣਾਂਗੇ, ਧਾਗਾ ਪਿੱਛੇ ਕਰਾਂਗੇ। ਇਸ ਤੋਂ ਅੱਗੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ ਆਪਾਂ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੰਘਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਕੇ ਧਾਗਾ ਅੱਗੇ ਕਰਾਂਗੇ, ਫਿਰ ਇੱਕ ਕੁੰਡਾ ਇਸ ਤਰ੍ਹਾਂ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ ਕਰਕੇ ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਪਲਟ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਹੁਣ ਆਪਾਂ ਅਗਲੇ ਕੁੰਡੇ ਦੇ ਵਿੱਚ ਦੀ ਸਿਲਾਈ ਲੰਘਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ। ਬਸ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡੇ ਤੋਂ ਇੱਕ ਕੁੰਡਾ ਉਣਾਂਗੇ, ਫਿਰ ਧਾਗਾ ਅੱਗੇ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਅਗਲੇ ਕੁੰਡੇ ਦੇ ਵਿੱਚ ਦੀ ਸਿਲਾਈ ਲੰਘਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਹ ਆਪਣਾ ਇਹ ਦੋ ਕੁੰਡੇ ਘੱਟ ਜਾਣਗੇ ਤੇ ਦੋ ਕੁੰਡੇ ਵੱਧ ਜਾਣਗੇ। ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਵਲ ਪੈ ਜਾਊਗਾ ਆਪਣੇ ਇਸ ਤਰ੍ਹਾਂ ਧਾਗੇ ਤੇ, ਤੇ ਫਿਰ ਧਾਗੇ ਤੇ ਵਲ ਪਾ ਕੇ ਇਸ ਤਰ੍ਹਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ।
ਹਾਂਜੀ, ਹੁਣ ਆ ਗਏ ਆਪਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣਨਾ। ਪੁੱਠੀ ਸਿਲਾਈ ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਪਊਗਾ, ਇਹ ਸਾਰੀ ਸਿਲਾਈ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਬਿਲਕੁਲ ਹੀ ਸੌਖਾ ਜਿਹਾ ਇਹ ਡਿਜ਼ਾਈਨ ਹੈ। ਪੁੱਠੀ ਸਿਲਾਈ ਉਲਟਾ ਉਲਟਾ ਹੀ ਬੁਣਨਾ ਤੇ ਵੈਸੇ ਇਹ ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ। ਇੱਕ ਸਿਲਾਈ ਆਪਾਂ ਬੁਣ ਲਈਏ ਤੇ ਇੱਕ ਸਿਲਾਈ ਆਪਾਂ ਇਸ ਤਰ੍ਹਾਂ ਉਲਟਾ ਉਲਟਾ ਬੁਣਨਾ ਤੇ ਇੱਕ ਸਿਲਾਈ ਹੋਰ ਆਪਾਂ ਡਿਜ਼ਾਈਨ ਪਾਉਣਾ। ਬਿਲਕੁਲ ਹੀ ਆਸਾਨ ਹੈ ਬਣਾਉਣਾ ਇਸ ਨੂੰ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆਪਾਂ ਹੁਣ ਇੱਕ ਸਿਲਾਈ ਵਿੱਚ ਸਾਫ਼ ਚੜਾਵਾਂਗੇ। ਇੱਕ ਕੁੰਡਾ ਉਤਾਰ ਲਾਂਗੇ ਤੇ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬੁਣਨਾ ਆਪਾਂ ਵਿੱਚ, ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਪਿੱਛੇ ਕਰਾਂਗੇ, ਅਗਲੇ ਪੰਜ ਕੁੰਡੇ ਸਿੱਧੇ। ਆ ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਵਾਲੇ ਪੰਜ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਡਿਜ਼ਾਈਨ ਵਾਲੇ ਪੰਜ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਡਿਜ਼ਾਈਨ ਵਾਲੇ ਪੰਜ ਕੁੰਡੇ ਸਿੱਧੇ। ਬਹੁਤ ਹੀ ਆਸਾਨ ਹੈ ਇਸ ਡਿਜ਼ਾਈਨ ਨੂੰ ਬਣਾਉਣਾ। ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਡਿਜ਼ਾਈਨ ਬਣਿਆ ਹੋਇਆ, ਬਣ ਕੇ ਇਹ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗ ਰਿਹਾ। ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਜਿਹੜੀ ਬਲੈਕ ਕਲਰ ਦੀ ਆਪਾਂ ਕਰੋਪ ਕੋਟੀ ਬਣਾਈ ਹੋਈ ਏ ਉਸ ਦੇ ਬਾਰੇ ਦੱਸਣ, ਤੇ ਉਹਦੇ ਉੱਪਰ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਹੋਇਆ ਉਹ ਮੈਂ ਪਹਿਲਾਂ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ। ਜਿਹੜੀ ਇੱਕ ਬੱਚੇ ਦੀ ਕੋਟੀ ਬਣਾਈ ਹੋਈ ਏ, ਉਹਦੇ ਬੇਬੀ ਪਿੰਕ ਰੰਗ ਦੀ, ਉਹਦੇ ਉੱਪਰ ਜਿਹੜਾ ਡਿਜ਼ਾਈਨ ਪਾਇਆ ਹੋਇਆ ਉਹ ਮੈਂ ਦੱਸਿਆ ਹੋਇਆ ਉਸ ਦੇ ਉੱਪਰ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਥੋੜ੍ਹਾ ਡੱਬੀ ਬਦਲਾਂਗੇ, ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਉਤਾਰ ਲਾਂਗੇ। ਅਗਲਾ ਜਿਹੜਾ ਆਪਣਾ ਉਲਟਾ ਕੁੰਡਾ ਬਣਾਇਆ ਹੋਇਆ ਵਿੱਚ ਆਪਾਂ ਉਸ ਨੂੰ ਹੁਣ ਆਪਾਂ ਇਸ ਵਾਰ ਸਿੱਧਾ ਉਣਾਂਗੇ। ਫਿਰ ਧਾਗਾ ਅੱਗੇ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਆਹ ਦੇਖੋ ਜੀ, ਇਹ ਆਪਣਾ ਸ਼ੁਰੂ ਵਾਲਾ ਕੁੰਡਾ ਹੈ, ਇਸ ਲਈ ਇਹਦੇ ਵਿੱਚ ਆਪਾਂ ਇੱਕ ਕੁੰਡਾ ਘਟੂਗਾ ਤੇ ਇੱਕ ਵਧੂਗਾ। ਉਸ ਤੋਂ ਅੱਗੇ ਇੱਕ ਕੁੰਡਾ ਉਲਟਾ, ਜਿਹੜਾ ਆਪਣਾ ਸਿੱਧਾ ਕੁੰਡਾ ਸੀ ਵਿੱਚ ਉਸ ਨੂੰ ਉਲਟਾ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ ਤੇ ਇਸ ਤੋਂ ਅੱਗੇ ਫਿਰ ਉਸੇ ਤਰ੍ਹਾਂ ਹੀ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ ਤੇ ਜਿਹੜਾ ਆਪਣਾ ਦੇਖੋ ਜੀ ਉਲਟਾ ਕੁੰਡਾ ਹੈ ਉਸ ਦੇ ਨਾਲ ਦੋਨਾਂ ਸਾਈਡਾਂ ਤੋਂ ਵਲ ਪਾ ਲਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਇਸ ਤਰ੍ਹਾਂ। ਆਹ ਦੇਖੋ ਜੀ, ਜਿਹੜਾ ਉਲਟਾ ਕੁੰਡਾ ਹੈ ਉਸ ਦੇ ਨਾਲ ਵਲ ਪਾ ਕੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾ ਲਿਆ ਆਪਾਂ। ਆਹ ਦੇਖੋ ਜੀ, ਜਿਹੜਾ ਆਪਣਾ ਸਿੱਧਾ ਕੁੰਡਾ ਸੀ ਪਹਿਲਾਂ ਉਸ ਨੂੰ ਹੁਣ ਉਲਟਾ ਬਣਾਵਾਂਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਜਿਹੜਾ ਆਪਣਾ ਉਲਟਾ ਕੁੰਡਾ ਸੀ ਉਸ ਦੇ ਨਾਲ ਵਲ ਪਾ ਲਾਂਗੇ। ਆਹ ਦੇਖੋ ਜੀ, ਦੋਨਾਂ ਸਾਈਡਾਂ ਤੋਂ ਵਲ ਪਾ ਕੇ ਤੇ ਇੱਕ ਕੁੰਡਾ ਘੱਟ ਜੂਗਾ। ਤੇ ਜਿਹੜਾ ਕੁੰਡਾ ਆਪਣਾ ਸਿੱਧਾ ਸੀ ਪਹਿਲਾਂ ਸਿਲਾਈ ਤੇ ਆਪਾਂ ਸਿੱਧਾ ਕੁੰਡਾ ਬਣਾਇਆ, ਉਸ ਨੂੰ ਇਸ ਵਾਰ ਉਲਟਾ ਬਣਾ ਲਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਇਹ ਆਪਣੇ ਫਿਰ ਲਾਸਟ ਵਾਲੇ ਕੁੰਡੇ ਆ ਗਏ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ ਤੇ ਫਿਰ ਉਲਟੇ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ। ਆਹ ਦੇਖੋ ਜੀ, ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਜਿਹੜੀ ਬਲੈਕ ਕਲਰ ਦੀ ਕਰੋਪ ਕੋਟੀ ਆਪਾਂ ਬਣਾਈ ਹੋਈ ਸੀ ਉਸ ਦੇ ਉੱਪਰ ਜਿਹੜਾ ਡਿਜ਼ਾਈਨ ਪਾਇਆ ਹੋਇਆ ਉਹ ਆਪਾਂ ਪਹਿਲਾਂ ਬੇਬੀ ਪਿੰਕ ਰੰਗ ਦੀ ਇੱਕ ਕੋਟੀ ਬਣਾਈ ਹੋਈ ਸੀ, ਉਹਦੇ ਉੱਪਰ ਉਹ ਡਿਜ਼ਾਈਨ ਦੱਸਿਆ ਹੋਇਆ ਤੇ ਜਿਸ ਤਰ੍ਹਾਂ ਆਪਾਂ ਦੱਸਿਆ ਹੋਇਆ ਬਸ ਉਸੇ ਤਰ੍ਹਾਂ ਹੀ ਆਪਾਂ ਬਣਾਉਣਾ ਹੈ ਉਸ ਨੂੰ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। 8 ਕੁੰਡੇ 8 ਜੋਟੇ ਪਾ ਕੇ ਇੱਕ ਇੱਕ ਜੋਟਾ ਇੱਕ ਪਾਸੇ ਵਧਾਉਂਦੇ ਜਾਣਾ ਤੇ ਜਦੋਂ ਆਪਣੇ ਕੋਲ 30 ਜੋਟੇ ਹੋ ਜਾਣ ਫਿਰ ਆਪਾਂ ਉਹ ਥੋੜ੍ਹਾ ਜਿਹਾ ਉਣਨਾ ਆਪਾਂ 3 ਕੁ ਇੰਚ, ਫਿਰ ਉਸ ਤੋਂ ਅੱਗੇ ਗਲੇ ਦੀ ਕਾਟ ਪਾ ਲੈਣੀ ਹੈ ਤੇ ਇੱਕ ਕੁੰਡਾ ਇੱਕ ਪਾਸੇ ਆਪਾਂ ਜਿਹੜਾ ਸਿੱਧਾ ਉਣਿਆ ਹੋਇਆ ਉਸ ਪਾਸੇ ਆਪਾਂ ਮੋਢੇ ਦੀ ਕਾਟ ਪਾ ਲੈਣੀ ਹੈ। ਬਸ ਇਸ ਤਰ੍ਹਾਂ ਉਹ ਕਰੋਪ ਕੋਟੀ ਬਣੀ ਹੋਈ ਹੈ ਆਪਣੀ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਉਹ ਬਣ ਕੇ ਆਪਣਾ ਤਿਆਰ ਹੋਇਆ। ਸ਼ੁਰੂ ਵਿੱਚ ਆਪਾਂ ਇੱਕ ਕੁੰਡਾ ਨਾਲ ਉਲਟਾ ਰੱਖਿਆ ਸੀ ਤੇ ਉਸ ਤੋਂ ਅੱਗੇ ਆਪਾਂ ਜਿਹੜਾ ਕੁੰਡਾ ਆਪਣਾ ਪਹਿਲਾਂ ਆਪਾਂ ਉਲਟਾ ਰੱਖਿਆ ਸੀ, ਉਸ ਨੂੰ ਆਪਾਂ ਸਿੱਧਾ ਬੁਣਨਾ। ਬਸ ਇਸ ਤਰ੍ਹਾਂ ਆਪਣੀ ਜਿਹੜੀ ਡੱਬੀ ਉਹ ਬਦਲੀ ਜਾਏਗੀ। ਆਹ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਆਹ ਦੇਖੋ ਜੀ, ਇੱਧਰ ਤਿੰਨ ਕੁੰਡੇ, ਇੱਕ ਕੁੰਡਾ ਉਤਾਰ ਕੇ ਉਸ ਤੋਂ ਅੱਗੇ ਤਿੰਨ ਕੁੰਡੇ ਸਿੱਧੇ ਸ਼ੁਰੂ ਵਾਲੇ, ਤੇ ਫਿਰ ਆਪਾਂ ਧਾਗਾ ਅੱਗੇ ਕਰਕੇ ਉਲਟੇ ਕੁੰਡੇ ਦੇ ਨਾਲ ਉਲਟਾ ਕੁੰਡਾ, ਫਿਰ ਪੰਜ ਕੁੰਡੇ ਆਪਣੇ ਸਿੱਧੇ। ਬਸ ਉਹ ਜਿਹੜੇ ਆਪਾਂ ਇੱਕ ਸਾਫ਼ ਸਿਲਾਈ ਵਿੱਚ ਚੜਾਉਂਦੇ ਹਾਂ, ਹੁਣ ਆਪਾਂ ਉਹ ਚੜਾਉਣੀ ਹੈ। ਪੰਜ ਕੁੰਡੇ ਸਿੱਧੇ ਤੇ ਇੱਕ ਕੁੰਡਾ ਉਲਟਾ। ਆਹ ਦੇਖੋ ਜੀ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ। ਸ਼ੁਰੂ ਵਿੱਚ ਆਪਾਂ ਅੱਧੀ ਡੱਬੀ ਬਣਾਈ ਹੋਈ ਹੈ, ਇਸ ਲਈ ਉਹ ਤਿੰਨ ਕੁੰਡੇ ਆਪਾਂ ਸਿੱਧੇ ਰੱਖੇ ਨੇ। ਹਾਂਜੀ, ਤੇ ਉਸ ਤੋਂ ਅੱਗੇ ਆਪਾਂ ਪੰਜ ਪੰਜ ਕੁੰਡਿਆਂ ਤੇ ਹੀ ਪੂਰੀ ਡੱਬੀ ਬਣਾਈ ਹੋਈ ਹੈ। ਇੱਕ ਕੁੰਡਾ ਉਲਟਾ ਤੇ ਪੰਜ ਕੁੰਡੇ ਸਿੱਧੇ। ਆਹ ਦੇਖੋ ਜੀ, ਹੁਣ ਲਾਸਟ ਵਾਲੇ ਵੀ ਆਪਣੇ ਤਿੰਨ ਕੁੰਡੇ ਰਹਿ ਜਾਣਗੇ, ਤਿੰਨ ਕੁੰਡੇ ਸਿੱਧੇ ਇਸ ਤਰ੍ਹਾਂ, ਤੇ ਲਾਸਟ ਵਾਲਾ ਕੁੰਡਾ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ। ਬਸ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਬਿਲਕੁਲ ਹੀ ਆਸਾਨ ਜਿਹਾ ਇਹ ਡਿਜ਼ਾਈਨ ਹੈ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਹੀ ਬੁਣਨਾ ਹੈ ਆਪਾਂ, ਪੁੱਠੀ ਸਿਲਾਈ ਸਾਰੀ ਆਪਾਂ ਉਲਟਾ ਉਲਟਾ ਹੀ ਬੁਣਨਾ ਹੈ। ਹਾਂਜੀ, ਜਿਹੜੀ ਆਪਾਂ ਕਰੋਪ ਕੋਟੀ ਦੀ ਗੱਲ ਕਰ ਰਹੇ ਸੀ, ਉਸ ਨੂੰ ਆਪਾਂ ਜਿਸ ਤਰ੍ਹਾਂ ਵੀਡੀਓ ਵਿੱਚ ਆਪਾਂ ਦੱਸਿਆ ਹੋਇਆ, ਬਸ ਉਸੇ ਤਰ੍ਹਾਂ ਹੀ ਬਣਾਉਣਾ ਹੈ। 3 ਇੰਚ ਆਪਾਂ ਜਦੋਂ 30 ਜੁੱਟੇ ਆਪਣੇ ਕੋਲ ਹੋ ਗਏ, ਉਸ ਤੋਂ ਅੱਗੇ 3 ਇੰਚ ਆਪਾਂ ਉਣ ਕੇ ਬਾਅਦ ਵਿੱਚ ਆਪਾਂ ਗਲੇ ਦੀ ਕਾਟ ਪਾਉਣੀ ਹੈ ਤੇ ਗਲੇ ਵਾਲੇ ਪਾਸਿਓਂ ਵੀ ਇੱਕ ਇੱਕ ਕੁੰਡਾ ਕਟਾਉਂਦੇ ਜਾਣਾ। ਬਹੁਤ ਹੀ ਵਧੀਆ ਸ਼ੇਪ ਆਪਣੀ ਬਣ ਕੇ ਜਿਹੜੀ ਉਹ ਤਿਆਰ ਹੋਊਗੀ। ਬਣਾਉਣਾ ਬਿਲਕੁਲ ਹੀ ਆਸਾਨ ਹੈ ਉਸ ਨੂੰ। ਵੀਡੀਓ ਨੂੰ ਵਾਰ-ਵਾਰ ਦੇਖ ਕੇ ਤੁਸੀਂ ਸਮਝ ਸਕਦੇ ਹੋ। ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਬਿਲਕੁਲ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਹੈ। ਵਾਈਟ ਕਲਰ ਦੀ ਸਕੀਵੀ ਉੱਪਰ ਬਣਿਆ ਹੋਇਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਬਿਲਕੁਲ ਹੀ ਆਸਾਨ ਹੈ ਇਸ ਨੂੰ ਬਣਾਉਣਾ। ਹਾਂਜੀ, ਹੁਣ ਇਸ ਤੋਂ ਅੱਗੇ ਉਸੇ ਨੂੰ ਹੀ ਆਪਾਂ ਰਿਪੀਟ ਕਰਨਾ ਹੈ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਉਲਟਾ, ਪੰਜ ਕੁੰਡੇ ਸਿੱਧੇ, ਤੇ ਫਿਰ ਉਸ ਤੋਂ ਅੱਗੇ ਫਿਰ ਇੱਕ ਕੁੰਡਾ ਉਲਟਾ, ਪੰਜ ਕੁੰਡੇ ਸਿੱਧੇ, ਤੇ ਉਸ ਤੋਂ ਅਗਲੀ ਸਿਲਾਈ ਫਿਰ ਆਪਾਂ ਪੰਜ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਉਸੇ ਤਰ੍ਹਾਂ ਹੀ। ਇਸੇ ਤਰ੍ਹਾਂ ਹੀ ਹੁਣ ਫਿਰ ਸ਼ੁਰੂ ਵਿੱਚ ਆਪਣੇ ਤਿੰਨ ਕੁੰਡੇ ਆ ਜਾਣਗੇ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਣਾ। ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗ ਰਿਹਾ ਇਹ ਡਿਜ਼ਾਈਨ। ਆ ਦੇਖੋ ਜੀ, ਵਾਈਟ ਰੰਗ ਦੀ ਸਕੀਵੀ ਉੱਪਰ ਬਣ ਕੇ ਇਹ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ ਇਹ ਡਿਜ਼ਾਈਨ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ।